ਸੱਚਾ ਪਾਤਸ਼ਾਹੋ।
ਸਿਰ ਸਾਹਾਂ ਤੈ ਸਾਹੋ।
ਜਿਸ ਪਾਸ ਬੈਠਿਆ ਸੋਹੀਐ।
ਸਭਨਾ ਦਾ ਵੇਸਾਹੋ।
ਸੱਜਣ ਸੱਚਾ ਪਾਤਸ਼ਾਹੋ।
ਸਿਰ ਸਾਹਾਂ ਤੈ ਸਾਹੋ।
ਜਿਸ ਪਾਸ ਬੈਠਿਆ ਸੋਹੀਐ।
ਸਭਨਾ ਦਾ ਵੇਸਾਹੋ।
ਇਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ।
ਜਨਮ ਅਕਾਰਥ ਕੀਨਾ।
ਕਹੋ ਨਾਨਕ ਹਰ ਭਜ ਮਨਾ।
ਜਿਹ ਬਿਧ ਜਲ ਕੋ ਮੀਨਾ।
ਵਿਖਿਅਨ ਸਿਉ ਕਾਹੇ ਰਚਿਓ।
ਨਿਮਖ ਨ ਹੋਹਿ ਉਦਾਸ।
ਕਹੋ ਨਾਨਕ ਭਜ ਹਰ ਮਨਾ।
ਪਰੈ ਨ ਜਮ ਕੀ ਫਾਸ।
ਤਰਨਾ ਕੋ ਏਉ ਹੀ ਗਇਓ।
ਲਿਓ ਜਰਾ ਤਨ ਜੀਤ।
ਕਹੋ ਨਾਨਕ ਭਜ ਹਰ ਮਨਾ।
ਔਦ ਜਾਤ ਹੈ ਬੀਤ।
ਬਿਰਧ ਭਇਓ ਸੂਝੈ ਨਹੀਂ।
ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ।
ਕਿਉ ਨ ਭਜੈ ਭਗਵਾਨ।
ਧਨ ਦਾਰਾ ਸੰਪਤ ਸਗਲ।
ਜਿਨ ਆਪਣੀ ਕਰ ਮਾਨ।
ਇਨ ਮੈਂ ਕਛ ਸੰਗੀ ਨਹੀਂ।
ਨਾਨਕ ਸਾਚੀ ਜਾਨ।
ਪਤਿਤ ਉਦਾਰਨ ਭੈ ਹਰਨ।
ਹਰਿ ਅਨਾਥ ਕੇ ਨਾਥ।
ਕਹੋ ਨਾਨਕ ਤੇ ਜਾਨੀਐ।
ਸਦਾ ਵਸਤ ਤੁਮ ਸਾਥ।
ਧਨ ਤਨ ਜੇ ਤੋ ਕੋ ਦਿਓ।
ਤਾਂ ਸਿਉ ਨੇਹੁ ਨ ਕੀਨਾ।
ਕਹੋ ਨਾਨਕ ਨਰ ਬਾਵਰੇ।
ਅਬ ਕਿਉ ਡੋਲਤ ਦੀਨਾ।
ਤਨ ਧਨ ਸੰਪੈ ਸੁਖ ਦਿਓ।
ਹਰ ਜਹ ਨੀਕੇ ਧਾਮ।
ਕਹੋ ਨਾਨਕ ਸੁਨ ਰੇ ਮਨਾ।
ਸਿਮਰਤ ਕਾਹੇ ਨ ਰਾਮ।
ਸਭ ਸੁਖ ਦਾਤਾ ਰਾਮ ਹੈ।
ਦੂਸਰ ਨਾਹਿ ਨ ਕੋਏ।
ਕਹੋ ਨਾਨਕ ਸੁਨ ਰੇ ਮਨਾ।
ਤਿਹ ਸਿਮਰਤ ਗਤ ਹੋਏ।
ਜਿਹ ਸਿਮਰਤ ਗਤ ਪਾਈਐ।
ਤਿਹ ਭਜ ਰੇ ਤੈ ਮੀਤ।
ਕਹੋ ਨਾਨਕ ਸੁਨ ਰੇ ਮਨਾ।
ਔਦ ਕਟਤ ਹੈ ਨੀਤ।
ਪਾਂਚ ਤਤ ਕੋ ਤਨ ਰਚਿਓ।
ਜਾਨਹੁ ਚਤੁਰ ਸੁਜਾਨ।
ਜਿਹ ਤੇ ਉਪਜਿਓ ਨਾਨਕਾ।
ਲੀਨ ਤਾਹੇ ਮੈਂ ਮਾਨਾ।
ਘਟ ਘਟ ਮੈਂ ਹਰ ਜੂ ਬਸੈ।
ਸੰਤਨ ਕਹਿਓ ਪੁਕਾਰ।
ਕਹੋ ਨਾਨਕ ਤੇ ਭਜ ਮਨਾ।
ਬਹੁ ਨਿਧ ਉਤਰਹਿ ਪਾਰ।
ਸੁਖ ਦੁਖ ਜਿਹ ਪਰਸੈ ਨਹੀਂ।
ਲੋਭ ਮੋਹ ਅਭਿਮਾਨ।
ਕਹੋ ਨਾਨਕ ਸੁਨ ਰੇ ਮਨਾ।
ਸੋ ਮੂਰਤ ਭਗਵਾਨ।
ਉਸਤਤ ਨਿੰਦਿਆ ਨਾਹੀ ਜਿਹ।
ਕੰਚਨ ਲੋਹ ਸਮਾਨ।
ਕਹੋ ਨਾਨਕ ਸੁਨ ਰੇ ਮਨਾ।
ਮੁਕਤ ਤਾਹੇ ਤੈ ਜਾਨ।
ਹਰਖ ਸੋਗ ਜਾ ਕੈ ਨਹੀਂ।
ਬੈਰੀ ਮੀਤ ਸਮਾਨ।
ਕਹੋ ਨਾਨਕ ਸੁਨ ਰੇ ਮਨਾ।
ਮੁਕਤ ਤਾਹੇ ਤੈ ਜਾਨ।
ਭੈ ਕਾਹੂ ਕੋ ਦੇਤ ਨਹਿ।
ਨਹਿ ਭੈ ਮਾਨਤ ਆਨ।
ਕਹੋ ਨਾਨਕ ਸੁਨ ਰੇ ਮਨਾ।
ਗਿਆਨੀ ਤਾਹਿ ਬਖਾਨ।
ਜਿਹ ਵਿਖਿਆ ਸਗਲੀ ਤਜੀ,
ਲਿਓ ਪੇਖ ਬੈਰਾਗ।
ਕਹੋ ਨਾਨਕ ਸੁਨ ਰੇ ਮਨਾ।
ਤਿਹ ਨਰ ਮਾਥੈ ਭਾਗ।
ਜਿਹ ਮਾਇਆ ਮਮਤਾ ਤਜੀ,
ਸਭ ਤੇ ਭਇਓ ਦਾਸ।
ਕਹੋ ਨਾਨਕ ਸੁਨ ਰੇ ਮਨਾ।
ਤਿਹ ਘਟ ਬ੍ਰਹਮ ਨਿਵਾਸ।
ਜਿਹ ਪ੍ਰਾਨੀ ਹਉਮੈ ਤਜੀ,
ਕਰਤਾ ਰਾਮ ਪਛਾਨ।
ਕਹੋ ਨਾਨਕ ਵਹੁ ਮੁਕਤ ਨਰ।
ਇਹ ਮਨ ਸਾਚੀ ਮਾਨ।
ਭੈ ਨਾਸਨ ਦੁਰਮਤ ਹਰਨ।
ਕਲ ਮੈਂ ਹਰਿ ਕੋ ਨਾਮ।
ਨਿਸ ਦਿਨ ਜੋ ਨਾਨਕ ਭਜੈ,
ਸਫਲ ਹੋਏ ਤੈ ਕਾਮ।
ਜਿਹਬਾ ਗੁਣ ਗੋਬਿੰਦ ਭਜੋ।
ਕਰਨ ਸੁਣੋ ਹਰਿ ਨਾਮ।
ਕਹੋ ਨਾਨਕ ਸੁਨ ਰੇ ਮਨਾ।
ਪਰੈ ਨ ਜਮ ਕੈ ਧਾਮ।
ਜੋ ਪ੍ਰਾਨੀ ਮਮਤਾ ਤਜੈ,
ਲੋਭ ਮੋਹ ਅਹੰਕਾਰ।
ਕਹੋ ਨਾਨਕ ਆਪਨ ਤਰੈ।
ਔਰ ਨ ਲੇਤ ਉਧਾਰ।
ਜੋ ਸੁਪਨਾ ਅਰ ਪੇਖਨਾ,
ਐਸੇ ਜਗ ਕੋ ਜਾਨ।
ਇਨ ਮੈਂ ਕਛ ਸਾਚੋ ਨਹੀਂ।
ਨਾਨਕ ਬਿਨ ਭਗਵਾਨ।
ਨਿਸ ਦਿਨ ਮਾਇਆ ਕਾਰਣੇ,
ਪ੍ਰਾਨੀ ਡੋਲਤ ਨੀਤ।
ਕੋਟਨ ਮੈਂ ਨਾਨਕ ਕੋ।
ਨਾਰਾਇਣ ਜਿਹ ਚੀਤ।
ਜੈਸੇ ਜਲ ਤੇ ਬੁਦ ਬੁਦਾ,
ਉਪਜੈ ਬਿਨਸੈ ਨੀਤ।
ਜਗ ਰਚਨਾ ਤੈਸੇ ਰਚੀ।
ਕਹੋ ਨਾਨਕ ਸੁਨ ਮੀਤ।
ਕਛੂ ਨ ਚੇਤਈ।
ਮਦ ਮਾਇਆ ਕੈ ਅੰਧ।
ਕਹੋ ਨਾਨਕ ਬਿਨ ਹਰ ਭਜਨ।
ਪਰਤ ਤਾਹੇ ਜਮ ਫੰਦ।
ਜੋ ਸੁਖ ਕੋ ਚਾਹੈ ਸਦਾ।
ਸਰਨ ਰਾਮ ਕੀ ਲੇਹ।
ਕਹੋ ਨਾਨਕ ਸੁਨ ਰੇ ਮਨਾ।
ਦੁਰਲਭ ਮਾਨੁਖ ਦੇਹ।
ਮਾਇਆ ਕਾਰਣ ਧਾਵਹੀ।
ਮੂਰਖ ਲੋਭ ਅਜਾਨ।
ਕਹੋ ਨਾਨਕ ਬਿਨ ਹਰ ਭਜਨ।
ਬਿਰਥਾ ਜਨਮ ਸਿਰਾਨ।
ਜੋ ਪ੍ਰਾਨੀ ਨਿਸ ਦਿਨ ਭਜੈ।
ਰੂਪ ਰਾਮ ਤੇ ਜਾਣ।
ਹਰ ਜਨ ਹਰ ਅੰਤਰ ਨਹੀਂ।
ਨਾਨਕ ਸਾਚੀ ਮਾਨ।
ਮਨ ਮਾਇਆ ਮੈਂ ਫਦ ਰਹਿਓ।
ਬਿਸਰਿਓ ਗੋਬਿੰਦ ਨਾਮ।
ਕਹੋ ਨਾਨਕ ਬਿਨ ਹਰ ਭਜਨ।
ਜੀਵਨ ਕੌਨੇ ਕਾਮ।
ਪ੍ਰਾਨੀ ਰਾਮ ਨ ਚੇਤਈ।
ਮਦ ਮਾਇਆ ਕੈ ਅੰਧ।
ਕਹੋ ਨਾਨਕ ਹਰ ਭਜਨ ਬਿਨ।
ਪਰਤ ਤਾਹੇ ਜਮ ਫੰਦ।
ਸੁਖ ਮੈਂ ਬਹੁ ਸੰਗੀ ਪਏ।
ਦੁਖ ਮੈਂ ਸੰਗ ਨ ਕੋਏ।
ਕਹੋ ਨਾਨਕ ਹਰ ਭਜ ਮਨਾ।
ਅੰਤ ਸਹਾਈ ਹੋਏ।
ਜਨਮ ਜਨਮ ਭਰਮਤ ਫਿਰਿਓ।
ਮਿਟਿਓ ਨ ਜਮ ਕੋ ਤਰਾਸ।
ਕਹੋ ਨਾਨਕ ਹਰ ਭਜ ਮਨਾ।
ਨਿਰਭੈ ਪਾਵਹਿ ਵਾਸ।
ਯਤਨ ਬਹੁਤ ਮੈਂ ਕਰ ਰਹਿਓ।
ਮਿਟਿਓ ਨ ਜਮ ਕੋ ਮਾਨ।
ਦੁਰਮਤ ਸਿਉ ਨਾਨਕ ਫਦਿਓ।
ਰਾਖ ਲੇਹੁ ਭਗਵਾਨ।
ਬਾਲ ਜਵਾਨੀ ਅਰ ਬਿਰਧ ਪੁਨ।
ਤੀਨ ਅਵਸਥਾ ਜਾਣਾ।
ਕਹੋ ਨਾਨਕ ਹਰ ਭਜਨ ਬਿਨ।
ਬਿਰਥਾ ਸਭ ਹੀ ਮਾਨਾ।
ਕਰਨ ਹੁਤੋ ਸੋ ਨਾ ਕੀਓ।
ਪਰਿਓ ਲੋਭ ਕੈ ਫੰਦ।
ਨਾਨਕ ਸਮਿਓ ਰਮ ਗਿਓ।
ਅਬ ਕਿਉ ਰੋਵਤ ਅੰਧ।
ਮਨ ਮਾਇਆ ਮੈਂ ਰਮ ਰਹਿਓ।
ਨਿਕਸਤ ਨਾਹਿਨ ਮੀਤ।
ਨਾਨਕ ਮੂਰਤ ਚਿਤਰ ਜਿਉ।
ਛਾਡਤ ਨਾਹਿਨ ਭੀਤ।
ਨਰ ਚਾਹਤ ਕਛ ਔਰ।
ਔਰੈ ਕੀ ਔਰੈ ਪਈ।
ਚਿਤਵਤ ਰਹੇ ਉਠ ਗੋਰ।
ਨਾਨਕ ਫਾਸੀ ਗਲ ਪਰੀ।
ਜਤਨ ਬਹੁਤ ਸੁਖ ਕੇ ਕੀਏ।
ਦੁਖ ਕੋ ਕੀਓ ਨ ਕੋਏ।
ਕਹੋ ਨਾਨਕ ਸੁਨ ਰੇ ਮਨਾ।
ਹਰ ਭਾਵੈ ਸੋ ਹੋਏ।
ਜਗਤ ਭਿਖਾਰੀ ਫਿਰਤ ਹੈ।
ਸਭ ਕੋ ਦਾਤਾ ਰਾਮ।
ਕਹੋ ਨਾਨਕ ਮਨ ਸਿਮਰ ਤੇਹ।
ਪੂਰਨ ਹੋਵਹਿ ਕਾਮ।
ਝੂਠੈ ਮਾਨਕ ਹਾਂ ਕਰੈ।
ਜਗ ਸੁਪਨੇ ਜਿਉ ਜਾਨ।
ਇਨ ਮੈਂ ਕਛ ਤੇਰੋ ਨਹੀਂ।
ਨਾਨਕ ਕਹਿਓ ਬਖਾਨ।
ਗਰਬ ਕਰਤ ਹੈ ਦੇਹ ਕੋ।
ਬਿਨਸੈ ਛਿਨ ਮੈਂ ਮੀਤ।
ਜਿਹ ਪ੍ਰਾਨੀ ਹਰ ਜਸ ਕਹਿਓ।
ਨਾਨਕ ਤਿਹ ਜਗ ਜੀਤ।
ਜਿਹ ਘਟ ਸਿਮਰਨ ਰਾਮ ਕੋ।
ਸੋ ਨਰ ਮੁਕਤਾ ਜਾਨ।
ਤੇ ਨਰ ਹਰ ਅੰਤਰ ਨਹੀਂ।
ਨਾਨਕ ਸਾਚੀ ਮਾਨ।
ਏਕ ਭਗਤ ਭਗਵਾਨ।
ਜਿਹ ਪ੍ਰਾਨੀ ਕੈ ਨਾਹਿ ਮਨ।
ਜੈਸੇ ਸੂਕਰ ਸਵਾਨ।
ਨਾਨਕ ਮਾਨੋ ਤਾਹੇ ਤਨ।
ਸੁਆਮੀ ਕੋ ਗ੍ਰਿਹ ਜੋ ਸਦਾ।
ਸੁਆਨ ਤਜਤ ਨਹੀਂ ਨੇਤ।
ਨਾਨਕ ਇਹ ਬਿਧ ਹਰ ਭਜੋ।
ਇਕ ਮਨ ਹੋਏ ਇਕ ਚੇਤ।
ਤੀਰਥ ਬਰਤ ਅਰ ਦਾਨ ਕਰ।
ਮਨ ਮੈਂ ਧਰੈ ਗੁਮਾਨ।
ਨਾਨਕ ਨਿਹਫਲ ਜਾਤ ਤੇ।
ਜਿਉ ਕੁੰਚਰ ਇਸਨਾਨਾ।
ਸਿਰ ਕੰਪਿਓ ਪਗ ਡਗ ਮਗੇ।
ਨੈਣ ਜੋਤ ਤੇ ਹੀਨਾ।
ਕਹੋ ਨਾਨਕ ਏ ਬਿਧ ਪਈ।
ਤਉ ਨ ਹਰ ਰਸ ਲੀਨਾ।
ਨਿਜ ਕਰ ਦਿਖਿਓ ਜਗਤ ਮੈਂ।
ਕੋ ਕਾਹੂ ਕੋ ਨਾਹੀ।
ਨਾਨਕ ਥਿਰ ਹਰ ਭਗਤ ਹੈ।
ਤਿਹ ਰਾਖੋ ਮਨ ਮਾਹੇ।
ਜਗ ਰਚਨਾ ਸਭ ਝੂਠ ਹੈ।
ਜਾਨ ਲੇਹੁ ਰੇ ਮੀਤ।
ਕਹਿ ਨਾਨਕ ਥਿਰ ਨਾ ਰਹੈ।
ਜਿਉ ਬਾਲੂ ਕੀ ਭੀਤ।
ਰਾਮ ਗਿਓ ਰਾਵਣ ਗਿਓ।
ਜਾ ਕੋ ਬਹੁ ਪਰਵਾਰ।
ਕਹੋ ਨਾਨਕ ਥਿਰ ਕਛ ਨਹੀਂ।
ਸੁਪਨੇ ਜਿਉ ਸੰਸਾਰ।
ਚਿੰਤਾ ਤਾਂ ਕੀ ਕੀਜੀਐ।
ਜੋ ਅਨਹੋਨੀ ਹੋਏ।
ਇਹੋ ਮਾਰਗ ਸੰਸਾਰ ਕੋ।
ਨਾਨਕ ਥਿਰ ਨਹੀਂ ਕੋਏ।
ਜੋ ਉਪਜਿਓ ਸੋ ਬਿਨਸ ਹੈ।
ਪਰੋ ਆਜ ਕੈ ਕਾਲ।
ਨਾਨਕ ਹਰ ਗੁਣ ਗਾਏ ਲੇ।
ਛਾਡ ਸਗਲ ਜੰਜਾਲ। ਦੋਹਰਾ।
ਬਲ ਛੁਟ ਕਿਉ ਬੰਧਨ ਪਰੇ।
ਕਛੂ ਨ ਹੋਤ ਉਪਾਏ।
ਕਹੋ ਨਾਨਕ ਅਬ ਓਟ ਹਰ।
ਗਜ ਜਿਉ ਹੋ ਸਹਾਏ।
ਬਲ ਹੋਆ ਬੰਧਨ ਛੁਟੇ।
ਸਭ ਕਿਛ ਹੋਤ ਉਪਾਏ।
ਨਾਨਕ ਸਭ ਕਿਛ ਤੁਮਰੈ ਹਾਥ ਮੈਂ।
ਤੁਮ ਹੀ ਹੋਤ ਸਹਾਏ।
ਸੰਗ ਸਖਾ ਤਬ ਤਜ ਗਏ।
ਕੋ ਨ ਨਿਭਿਓ ਸਾਥ।
ਕਹੋ ਨਾਨਕ ਏ ਬਿਪਤ ਮੈਂ।
ਏਕ ਏਕ ਰਘੁਨਾਥ।
ਨਾਮ ਰਹਿਓ ਸਾਧੂ ਰਹਿਓ।
ਰਹਿਓ ਗੁਰ ਗੋਬਿੰਦ।
ਕਹੋ ਨਾਨਕ ਏ ਜਗਤ ਮੈਂ।
ਕਿਨ ਜਪਿਓ ਗੁਰ ਮੰਤ।
ਰਾਮ ਨਾਮ ਉਰ ਮੈਂ ਗਹਿਓ।
ਜਾ ਕੈ ਸਮ ਨਹੀਂ ਕੋਏ।
ਜੇ ਸਿਮਰਤ ਸੰਕਟ ਮਿਟੈ।
ਦਰਸ ਤੁਹਾਰੋ ਹੋਏ।
ਰਾਮ ਨਾਮ ਉਰ ਮੈਂ ਗਹਿਓ।
ਜਾ ਕੈ ਸਮ ਨਹੀਂ ਕੋਏ।
ਜਿਹ ਸਿਮਰਤ ਸੰਕਟ ਮਿਟੈ।
ਦਰਸ ਤੁਹਾਰੋ ਹੋਏ।
ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ।
ਸਤ ਸੰਤੋਖ ਵਿਚਾਰੋ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਜਿਸ ਕਾ ਸਭਸ ਆਧਾਰੋ।
ਜੇ ਕੋ ਖਾਵੈ ਜੇ ਕੋ ਭੁੰਚੈ।
ਤਿਸ ਕਾ ਹੋਏ ਉਧਾਰੋ।
ਇਹ ਵਸਤ ਤਜੀ ਨਹਿ ਜਾਈ।
ਨਿਤ ਨਿਤ ਰਖ ਉਰ ਧਾਰੋ।
ਤਮ ਸੰਸਾਰ ਚਰਨ ਲਗ ਤਰੀਐ।
ਸਭ ਨਾਨਕ ਬ੍ਰਹਮ ਪਸਾਰੋ।
ਸਲੋਕ ਮਹੱਲਾ
ਪੰਜਵਾਂ।
ਤੇਰਾ ਕੀਤਾ ਜਾਤੋ ਨਾਹੀ।
ਮੈਨੋ ਜੋਗ ਕਿਤੋਈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਿਓਈ।
ਤਰਸ ਪਿਆ ਮੇਰਾ ਮਤ ਹੋਈ।
ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾਂ।
ਤਨ ਮਨ ਥੀਵੈ ਹਰਿਆ।
ਤਰਸ ਪਿਆ ਮੇਰਾ ਮਤ ਹੋਈ।
ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾਂ।
ਤਨ ਮਨ ਥੀਵੈ ਹਰਿਆ।
ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸਗ ਪੰਚ ਬਰੰਗਨ, ਸੰਗ ਅਲਾਪੈ ਆਠੋ ਨੰਦਨ। ਪ੍ਰਥਮ ਰਾਗ ਭੈਰੋ ਵੈ ਕਰਹੀ, ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ, ਪੁਨ ਆਕੀ ਗਾਵੈ ਬੰਗਲੀ। ਪੁਨ ਅਸਲੇਖੀ ਕੀ ਪਈ ਵਾਰੀ, ਏ ਪੈਰੋ ਕੀ ਪਾਂਚੋ ਅਨਾਰੀ। ਪੰਚਮ ਹਰਖ ਦਿਸਾਗ ਸੁਨਾਵੈ, ਬੰਗਾਰਮ ਮਦ ਮਾਧਵ ਗਾਵੈ। ਲਲਤ ਬਿਲਾਵਲ ਗਾਵਹੀ, ਆਪਣੀ ਆਪਣੀ ਭਾਂਤ। ਅਸ਼ਟਪੁੱਤਰ ਭੈਰਵ ਕੇ ਗਾਵੈ ਗਾਇਨ ਪਾਤਰ। ਦੁਤੀਆ ਮਾਲਕ ਸਖ ਅਲਾਪੈ, ਸੰਗ ਰਾਗਨੀ ਪਾਂਚੋ ਥਾਪੈ। ਗੌਣ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੀ ਹੁਤੀ ਉਚਾਰੀ। ਤਨਾਸਰੀ ਏ ਪੰਚੋ ਗਾਈ, ਮਾਲ ਰਾਗ ਕੋਸਕ ਸੰਗ ਲਾਈ। ਮਾਰੂ ਮਸਤ ਅੰਗ ਮੇ ਵਾਰਾ, ਪਰਬਲ ਚੰਡ ਕੋਸਕ ਓ ਬਾਰਾ। ਫੋਕਟ ਓ ਫੋਰਾ ਨਿਦ ਗਾਏ, ਅਸ਼ਟ ਮਾਲਕੋ ਸਤਸੰਗ ਲਾਏ। ਪੁਨ ਆਇਓ ਹਿੰਡੋਲ, ਪੰਚ ਨਾਰ ਸੰਗ ਅਸ਼ਟ ਸੁਤ ਉਠਹਿ ਤਾਨ ਕਲੋਲ। ਗਾਇਨ ਤਾਰ ਮਿਲਾਵਹੀ, ਤੇਲੰਗੀ ਦੇਵ ਕਰਿਆਈ, ਬਸੰਤੀ ਸਦੂਰ ਸਹਾਈ। ਸਰਸ ਹੀਰੀ ਲੈ ਭਾਰਜਾ, ਸੰਗ ਲਾਈ ਪਾਂਚੋ ਆਰਜਾ। ਸੁਰਮਾਨੰਦ ਭਾਸ ਪਰ ਆਏ, ਚੰਦਰ ਬਿੰਬ ਮੰਗਲਨ ਸੁਹਾਏ। ਸਰਸਬਾਨ ਓ ਆਹੇ ਬਿਨੋਦਾ, ਗਾਵੈ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੈ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਸ਼ੇਲੀ ਫਟ ਮੰਜਰੀ, ਟੋਡੀ ਕਹੀ ਅਲਾਪ। ਕਾਮੋਦੀ ਓ ਗੂਜਰੀ, ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਓ ਰਾਮਾ, ਕਮਲ ਕੁਸੁਮ ਚੰਪਕ ਕੇ ਨਾਮਾ। ਗੋਰਾਓ ਕਨਰਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ਼੍ਰੀ ਰਾਗ ਵੈ ਗਾਵੈ, ਪਾਂਚੋ ਸੰਗ ਬਰੰਗਨ ਲਾਵੈ। ਬੈਰਾਰੀ ਕਰਨਾਟੀ ਧਰੀ ਗਵਰੀ ਗਾਵਹਿ ਆਸਾਵਰੀ। ਤੇ ਪਾਛੈ ਸਿੰਧਵੀ ਆਲਾਪੀ, ਸ੍ਰੀ ਰਾਗ ਸਿਓ ਪਾਂਚੋ ਥਾਪੀ। ਸਾਲੂ ਸਾਰਗ ਸਾਗਰਾ ਓਰ ਗੋੜ ਗੰਭੀਰ, ਅਸ਼ਟਪੁੱਤਰ ਸ੍ਰੀ ਰਾਗ ਕੇ ਗੋਂਡ ਕੁੰਮ ਹਮੀਰ। ਖਸ਼ਟਮ ਮੇਘ ਰਾਗ ਵੈ ਗਾਵੈ, ਪਾਂਚੋ ਸੰਗ ਬਰੰਗਨ ਲਾਵੈ। ਸੋਰਠ ਗੋਂਡ ਮਲਾਰੀ ਪੁਨੀ, ਪੁਨ ਗਾਵੈ ਆਸਾ ਗੁਨ ਗਨੀ। ਊਚੈ ਸੁਰ ਸੂਹੋ ਪੁਨ ਕੀਨੀ, ਮੇਘ ਰਾਗ ਸਿਓ ਪਾਂਚੋ ਚੀਨੀ। ਬੈਰਾ ਧਰ ਗਜ ਧਰ ਕੇਦਾਰਾ, ਜਬਲੀ ਧਰ ਲਟ ਓਜਲ ਤਾਰਾ। ਪੁਨ ਗਾਵੈ ਸ਼ੰਕਰ ਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ।
ਖਸਟ
ਖਸ਼ਟ ਰਾਗ ਉਨ ਗਾਏ, ਸੰਗ ਰਾਗਨੀ
ਸੰਗ ਰਾਗਨੀ ਤੀਸ।
ਸਭੈ ਪੁੱਤਰ ਰਾਗਨ ਕੇ ਅਠਾਰੈ ਦਸ
ਅਠਾਰੈ ਦਸ ਵੀਸ।
ਖਸ਼ਟ ਰਾਗ ਉਨ ਗਾਏ, ਸੰਗ
ਸੰਗ ਰਾਗਨੀ ਤੀਸ।
ਸਭੈ ਪੁੱਤਰ ਰਾਗਨ ਕੇ।
ਅਠਾਰੈ ਦਸ ਵੀਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।